ਸ਼ਾ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅਮਮਿਤ ਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋ ਸਕਦਾ ਹੈ ਤੇ ਨਈਆ ਵਾਲਾ ਥਾਣੇ ਦੀ ਟੀਮ ਸਿਆਈਏ 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ ਜੋ ਇੱਕ ਕਮਰਸ਼ੀਅਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ ਤੇ ਇਹਦੇ ਚੱਲਦੇ ਹੀ ਥਾਣਾ ਨਈਂਆਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ 21 ਸਬਸੈਕਸ਼ਨ ਸੀ ਐਨ ਡੀ ਪੀ ਐਸ ਐਕਟ ਦਰਜ ਕਰ ਦਿੱਤਾ ਗਿਆ ਹੈ ਤੇ ਇਹ ਜਿਹੜੀ ਰਿਕਵਰੀ ਸੀ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪ੍ਰਿਤਪਾਲ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ ਹੈ ਮੈਡਮ ਇੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਦੇ ਇਹਨਾਂ ਵਿੱਚ ਜਿਹੜੇ ਮੇਨ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰਸ ਰਜਿਸਟਰਡ ਹੈ ਜਿਦੇ ਵਿੱਚ 3 ਐਨਡੀ ਦੀਆਂ ਤੇ 2 ਆਈਪੀਸੀ ਦੀਆਂ ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ ਤੇ ਮੈਮ ਜਿਹੜੀ Honda इमेज ਕਾਰ ਹੈ ਇਹਨਾਂ ਦੀ ਖੁਦ ਵੀ ਹੈ ਕਿਸੇ ਰੋਡ ਤੇ ਇਹਦੇ ਵਿੱਚ ਜਿਹੜਾ ਦੂਜਾ ਕੋ-ਅਕਿਊਜ਼ ਹੈ ਦਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਡੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰਤਨ ਦਾ ਵੈਸੇ ਬੇਸਿਕਲੀ ਕੋਰਟ ਪਾਰ ਆਦਾ ਹੈ ਪਰ ਇਸ ਟਾਈਮ ਪ੍ਰੈਜ਼ੈਂਟਲੀ ਹੀ ਇਸ ਡਿਜ਼ਾਈਡਿੰਗ ਐ ਹਾਜ਼ਿਰਤਨ ਤੇ ਜਿਹੜਾ ਜੁਆ ਸੰਦੀਪ ਸਿੰਘ ਉਹ ਦੀਪੂ ਆ ਇਹ ਮਲਤਾਨੀਆ ਰੂਲ ਪਰ ਮੈਂ ਖੁਦ ਵੀ ਕਰਦਿਆਂ ਨਸ਼ਾਈ ਆ ਜਿਹੜਾ ਸੰਦੀਪ ਹੈ ਉਹ ਐਡਿਕਟ ਹੈ ਜੀ